ਵਾਲਾ ਉਹਦੇ ਨਾਲ ਮੈਂ ਹਵਾ ਕੱਢੀ ਤਾਂ ਉਹਦੇ ਨਾਲ ਹੱਥ ਪਹਿਲਾਂ ਚੁੱਕਿਆ, ਫਿਰ ਮੈਂ
ਮੈਂ ਇਸ ਟਾਈਮ ਭਰਾਵਾਂ ਦੇ ਢਾਬੇ ਗਲਿਆਰੇ ਦੇ ਬਿਲਕੁਲ ਅੱਗੇ ਖੜਾ ਵਾਂ ਤੇ ਆਹ ਮੁੰਡਾ ਇੱਥੇ ਖੜਾ ਕੋਈ ਡਿਊਟੀ ਦੇਣ ਡਿਆ ਸੀ ਸਿਕਿਉਰਿਟੀ ਵਾਲਾ, ਤੇ ਆਹ ਮੁੰਡਾ ਇੱਥੇ ਬੈਠ ਕੇ, ਅੱਗੇ ਗੱਡੀਆਂ ਲੱਗੀਆਂ, ਦੇਖੋ ਸਾਰੀਆਂ ਪਾਰਕਿੰਗ ਦੀਆਂ ਇਹ ਗੱਡੀਆਂ ਲੱਗੀਆਂ ਨੇ ਇੱਥੇ, ਠੀਕ ਹੈ। ਤੇ ਅਸੀਂ ਉਹ ਪਰਾਂ, ਆ ਜਾ ਵੀਰ ਨਾਲ ਜਰਾ।
ਨਹੀਂ, ਉੱਥੇ ਚੱਲਦਾ ਮੇਰੇ।
ਤੂੰ ਆ ਨਾ ਵੀਰ ਨਾਲ ਆ।
ਏਦਾਂ ਕੈਮਰਾ ਨਹੀਂ ਚੱਲਣਾ।
ਠੀਕ ਹੈ, ਆ ਜਾ, ਆ ਜਾ, ਆ ਜਾ।
ਕਿਆ ਕੋਈ ਗੱਲ ਤੇ ਜਾਣ ਨਾ ਦਿਓ, ਮੈਂ ਜਾਣਾ ਹੁੰਦਾ ਤੇ ਮੈਂ
ਇਹਨੂੰ ਕਿਤੇ ਜਾਣ ਨਹੀਂ ਦਿਓ। ਠੀਕ ਹੈ ਨਾ? ਤੇ ਆਹ ਬੰਦਾ, ਇਹ ਬੰਦਾ ਆ ਕੇ ਇੱਥੇ ਬਦਮਾਸ਼ੀ ਕਰਨ ਡਿਆ ਸੀਗਾ ਤੇ ਉਹ ਪਰਾਂ ਸੀ ਉਹ ਮੋਟਰਸਾਈਕਲ ਲਗਾਇਆ ਏ ਤੇ ਇਹ ਆ ਕੇ ਉੱਥੇ ਬਦਮਾਸ਼ੀ ਕਰਨਾ ਸ਼ੁਰੂ ਹੋ ਗਿਆ ਮੇਰੇ ਨਾਲ।
ਫੇਰ ਗੱਲ ਕਰੋ। ਮੋਟਰਸਾਈਕਲ ਲੱਗਾ, ਫੇਰ ਗੱਲ ਕਰੋ।
ਮੈਂ ਇਹਨੂੰ ਕਿਹਾ ਇੱਕ 5 ਮਿੰਟ ਦੇ, ਆ ਰਿਹਾ ਵੀਰ ਮੈਂ। ਇਸ ਬੰਦੇ ਨੇ, ਮੇਰੇ ਕੋਲ ਵੀਡੀਓ ਹੋ ਗਈਆਂ ਨੇ, ਇਸ ਬੰਦੇ ਨੇ ਮੇਰੇ ਮੋਟਰਸਾਈਕਲ ਦੀ ਹਵਾ ਕੱਢਣੀ ਸ਼ੁਰੂ ਕਰ ਦਿੱਤੀ। ਆਹ ਗੱਡੀਆਂ ਅੱਗੇ ਵੀ ਲੱਗੀਆਂ ਨੇ। ਇੱਕ ਮਿੰਟ ਮੈਨੂੰ ਬੋਲ ਲੈਣ ਦੇ, ਮੈਂ ਤੇਰੇ ਕੋਲ ਸਵਾਲ ਲੈਣਾ ਵਾ।
ਇਹ ਵੀ ਕਹਿੰਦੇ ਨੇ ਹੱਥ ਪਹਿਲਾਂ ਮੈਂ ਚੁੱਕਿਆ ਸੀ ਫਿਰ।
ਤੇ ਆਪਣੀ ਗੁਰੂ ਰਾਮਦਾਸ ਦੀ ਸਹੁੰ ਖਾ ਕੇ ਕਹਦੇ, ਗੁਰੂ ਰਾਮਦਾਸ ਦੀ ਦਾ ਸਹੁੰ ਤੇ ਹੱਥ ਚੱਕਿਆ।
ਤੇ ਪਹਿਲਾਂ
ਗੁਰੂ ਰਾਮਦਾਸ ਦੀ ਸਹੁੰ ਚੱਕ ਕੇ ਕਹਦੇ ਹੱਥ ਚੱਕਿਆ ਆ।
ਧੱਕੇ ਕਿਹਨੇ ਧੱਕੇ ਕਿਹਨੇ ਮਾਰੇ?
ਠੀਕ ਆ, ਉਹ ਲੱਗ ਗਿਆ, ਵੀਡੀਓ ਹੋ ਗਈ, ਮੇਰੇ ਕੋਲ ਵੀਡੀਓ ਹੋ ਗਈ ਆ। ਤੇ ਉਹ ਗੱਡੀਆਂ ਲੱਗੀਆਂ ਨੇ, ਕਿਸੇ ਦੀ ਨੇ ਹਵਾ ਨਹੀਂ ਕੱਢੀ। ਆਹ ਗੱਡੀਆਂ ਇੱਥੇ ਲੱਗੀਆਂ ਨੇ, ਕਿਸੇ ਦੀ ਹਵਾ ਨਹੀਂ ਕੱਢੀ। ਇਹ ਲੋਕ ਸਿਰਫ ਤੇ ਸਿਰਫ ਬਦਮਾਸ਼ੀ ਕਰਦੇ ਨੇ, ਸਿਰਫ ਤੇ ਸਿਰਫ ਗੁੰਡਾਗਰਦੀ ਕਰਦੇ ਨੇ। ਪਤਾ ਨਹੀਂ ਕਿੰਨਾਂ ਦੀਆਂ ਸ਼ੈਵਾਂ ਦੇ ਲੋਕ ਇਹ ਬਦਮਾਸ਼ੀ ਕਰਦੇ ਨੇ।
ਇਹਨਾਂ ਨੇ ਕੀਤੀਆਂ।
ਇਸ ਬੰਦੇ ਨੇ
ਓ ਯਾਰ, ਤੁਸੀਂ ਬਦਮਾਸ਼ੀਆਂ ਥੋੜਾ ਕਰ
ਓ ਯਾਰ ਉਹ
ਇਸ ਬੰਦੇ ਨੇ ਪਹਿਲੇ
ਸਕਦੇ ਯਾਰ।
ਵੀਰੇ, ਮੇਰੀ ਗੱਲ ਸੁਣ,
ਇਸ ਬੰਦੇ ਨੇ ਪਹਿਲੇ ਕੀਤੀ, ਮੇਰੀ ਹਵਾ ਕੱਢਣੀ ਸ਼ੁਰੂ ਕੀਤੀ।
ਜਿਹੜਾ ਮਰਜ਼ੀ ਹੋਵੇ ਯਾਰ, ਬਦਮਾਸ਼ੀਆਂ ਕੋਈ ਕਰ ਲੇਗਾ ਯਾਰ, ਸੋਚਦਾ ਹੀ ਨਹੀਂ ਆਪਾਂ ਯਾਰ।
ਇਹਨੂੰ ਮੈਂ ਕਿਹਾ, ਯਾਰ 2 ਮਿੰਟ ਦੀ ਗੱਲ ਆ, ਅਸੀਂ ਸਿਰਫ 2 ਮਿੰਟ ਮੋਟਰਸਾਈਕਲ ਲਾ ਰਹੇ ਆ।
ਪਤਾ ਹੈਗਾ ਇੱਥੇ ਗੱਲ ਗੱਲ
ਓ ਯਾਰ, ਤੂੰ ਹੱਥ ਕਿੱਦਾਂ ਲਾ ਸਕਦਾ?
ਸਾਹਮਣੇ ਚੱਕਿਆ,
ਉਹ ਹੱਥ ਕਿੱਦਾਂ ਪਹਿਲਾਂ
ਤੇਰੇ ਕੋਲ ਰਾਈਟ ਹੈਗਾ ਹੱਥ ਲਾਉਣ ਦਾ?
ਇਸ ਬੰਦੇ ਨੇ ਫੜ ਕੇ, ਉੱਥੇ
ਆ ਵੀਰ ਨੂੰ ਪੁੱਛ ਲਾ।
ਨਹੀਂ, ਤੁਹਾਡੇ ਕੋਲ ਰਾਈਟ ਹੈਗਾ ਹੱਥ ਲਾਉਣ ਦਾ ਯਾਰ?
ਕੈਮਰੇ ਲੱਗੇ ਨੇ, ਇਸ ਬੰਦੇ ਨੇ ਹੱਥ ਚੁੱਕ ਦਿੱਤਾ।
ਕਮਾਲ ਹੈ ਯਾਰ, ਤੁਸੀਂ ਹੱਥ ਕਿਸ ਤਰ੍ਹਾਂ ਲਾ ਸਕਦੇ ਯਾਰ?
ਇਹ ਕਹਿੰਦਾ ਪੱਗ
ਪੱਗ ਦੇ ਹੱਥ ਪਾਇਆ, ਪੱਗ ਦੇ
ਜਿਹੜਾ ਮਰਜ਼ੀ ਹੋਵੇ ਯਾਰ।
ਤੇ ਠੀਕ ਆ। ਇਹ ਆਂਦਾ ਪੱਗ ਤੇ ਹੱਥ ਪਾਇਆ, ਇਹ ਕਹਿੰਦਾ ਪੱਗ ਤੇ ਹੱਥ ਪਾਇਆ।
ਪੱਗ ਦੇ ਹੱਥ ਪਾਇਆ।
ਪੱਗ ਦੀ ਤੁਸੀਂ ਵੇਖੋ, ਅਗਰ ਇਹਦੀ ਮੈਂ ਪੱਗ ਤੇ ਹੱਥ ਪਾਇਆ ਤੇ ਇਹਦੀ ਪੱਗ ਹਜੇ ਵੀ ਸਜਰੀ ਗਈ ਜੇ।
ਤੇ ਉਹ ਵੀਰ ਉਹ ਵੀਰ ਦੱਸੂ ਉਹਦੇ ਉਧਰ ਕਰ, ਉਧਰ ਕਰੋ ਨਾ ਕੈਮਰਾ।
ਇਸ ਭਾਈ ਦੀ ਪੱਗ ਵੀ ਸਜਰੀ ਗਈ ਹੈ। ਸਭ ਦੱਸੇਗਾ, ਕਿਹੜਾ ਵੀਰ ਦੱਸੇਗਾ?
ਆ ਯਾਰ, 2 ਮਿੰਟ ਤੁਸੀਂ
ਹਾਂਜੀ ਭਾ,
ਵੀਰੇ ਦੱਸੀ ਯਾਰ।
ਭਾਈ ਆਓ, ਦੱਸੋ।
ਹਾਂ,
ਤੁਹਾਡੀ ਲੜਾਈ ਮੈਂ ਸਿਰ ਛੜਾਇਆ ਤੁਹਾਨੂੰ।
ਸੁਣ ਲਓ, ਸੁਣ ਲਓ, ਇਸ ਬੰਦੇ ਦਾ,
ਭਾਜੀ, ਰਾਈਟ ਥੋੜਾ ਇਹਨਾਂ ਨੂੰ ਹੱਥ ਪਾਉਂਦਾ ਜਿਹੜਾ ਮਰਜ਼ੀ ਹੋਵੇ ਯਾਰ।
ਇਸ ਬੰਦੇ ਨੇ ਹੱਥ ਚੁੱਕਿਆ।
ਪਹਿਲਾਂ ਹੱਥ ਚੁੱਕਿਆ, ਫਿਰ ਮੈਂ ਇਹਦੇ ਨਾਲ
ਮੈਂ ਕਾਲ ਕੀਤੀ ਹੈ, ਮੈਂ ਕਾਲ ਕੀਤੀ ਹੈ ਥਾਣੇ, ਮੈਂ ਕਾਲ ਕੀਤੀ ਹੈ।
ਕਮਾਲ ਹੋ ਗਈ, ਮੈਂ ਕਹਿੰਦਾ ਯਾਰ ਹਾਂ
ਹਾਂ, ਤੇ ਇਹ ਲੋਕ ਸਿਰਫ ਗੁੰਡਾਗਰਦੀ ਤੇ ਆ ਜਾਂਦੇ ਨੇ। ਇਹਨਾਂ ਲੋਕਾਂ ਨੂੰ ਨੱਥ ਪਾਉਣ ਵਾਲਾ ਕੋਈ ਹੈਗਾ ਨਹੀਂ। ਇਸ ਬੰਦੇ ਨੇ ਉੱਥੇ ਹਵਾ ਕੱਢੀ ਔਰ ਨਾਲ ਇੱਥੇ ਇਹ ਬੰਦੇ ਇਕੱਠੇ ਕਰਕੇ ਬਹਿ ਗਿਆ ਬੁਲਾ ਕੇ ਤੇ ਕਹਿੰਦਾ ਅਸੀਂ ਤੁਹਾਨੂੰ ਪਾੜਨਾ ਹੈ। ਤੂੰ ਹੁਣ ਮੈਨੂੰ ਪਾੜੇਗਾ ਨਾ?
ਇੰਨੀ ਗੱਲ ਤੇ ਕਹੀ ਨਹੀਂ ਹੈ।
ਠੀਕ ਆ, ਇਹ ਪਾੜੇਗਾ, ਲੈ ਕੇ ਜਾਓ ਉਹਨੂੰ ਥਾਣੇ ਦਾ। ਇਹਨਾਂ ਦੀਆਂ ਬਦਮਾਸ਼ੀਆਂ ਰੋਜ਼ ਦਿਨੋਂ ਦਿਨ ਵੱਧਦੀਆਂ ਜਾਂਦੀਆਂ ਨੇ। ਇਹ ਮਾੜੇ ਬੰਦੇ ਦਾ ਕੋਈ ਹਾਲ ਨਹੀਂ ਕਿ ਇੱਕ ਬੰਦਾ ਕੋਈ ਮੋਹਤਬਰ ਆ, ਗੁੰਡਾਗਰਦੀ ਕਰਨਾ ਸ਼ੁਰੂ ਕਰ ਦਿੰਦੇ ਨੇ ਮਿੰਟ ਦੇ ਵਿੱਚ। ਆਹ ਗੁੰਡੇ ਦੀ ਸ਼ਕਲ ਵੇਖੋ, ਆਂਦਾ ਜਿੰਨੇ ਜੋ ਕਰਨਾ ਮੇਰਾ ਕਰ ਲੋ, ਠੀਕ ਆ। ਹਵਾ ਇਹ ਕੱਢੇ, ਹੱਥ ਇਹ ਚੁੱਕਣ, ਤੇ ਇਹਨਾਂ ਦੀ ਸ਼ਕਲ ਵੇਖੋ। ਕੀ ਨਾਂ ਕੀ ਤੇਰਾ?
ਨਾਂ ਨੂੰ ਕੀ ਲੈਣਾ, ਰਿਸ਼ਤਾ ਕਰਦਾ ਮੈਂ ਕਿਹਾ ਆਪਣਾ।
ਨਾ ਦੱਸ ਨਾ, ਰਿਸ਼ਤਾ ਤੇਰਾ ਮੈਂ ਕਰਾਉਂਗਾ, ਤੇਰਾ ਵੀ ਰਿਸ਼ਤਾ ਕਰਾਉਂਗਾ ਪੂਰੇ ਸ਼ਹਿਰ ਦੀ, ਪੂਰੇ ਪੰਜਾਬ 'ਚ।
ਯਾਰ, ਕਮਾਲ ਹੈ।
ਤੇਰੇ ਸ਼ਹਿਰ 'ਚ ਨਹੀਂ, ਰਿਸ਼ਤਾ ਤੇਰਾ ਮੈਂ ਪੂਰੇ ਪੰਜਾਬ 'ਚ ਕਰਾਉਂਗਾ। ਜਿਹੜਾ ਤੂੰ ਹੱਥ ਚੁੱਕਿਆ, ਤੂੰ ਹੱਥ ਕਿਸ ਬਿਹਾਫ ਤੇ ਚੁੱਕਿਆ?
ਤੇਰੇ ਕੋਲ ਕੀ ਅਥਾਰਟੀ ਹੈ? ਤੇਰੇ ਕੋਲ ਅਥਾਰਟੀ ਕੀ ਹੈ? ਤੂੰ ਹੱਥ ਚੁੱਕਿਆ ਮੇਰੇ ਤੇ, ਤੇਰੇ ਕੋਲ ਅਥਾਰਟੀ ਕੀ ਹੈ? ਕੀ ਅਥਾਰਟੀ ਤੇਰੇ ਕੋਲ? ਸ਼ਕਲ ਵੇਖੋ ਉਹਦੀ। ਠੀਕ ਆ, ਤੂੰ ਨਾ ਦੱਸ ਕੌਣ ਆ।
ਅੱਗੋਂ ਤੂੰ ਕਹਿੰਦਾ ਰਿਸ਼ਤਾ ਕਰਨਾ ਹੈ ਕਿ ਮਤਲਬ ਹੈ?
ਤੂੰ ਥਾਣੇ ਦਾ ਮੁਲਾਜ਼ਮ ਹੈ, ਤੇਰਾ ਰਿਸ਼ਤਾ ਪੰਜਾਬ ਦੇ ਨਾਲ ਕਰਦਾ ਮੈਂ, ਚਿੰਤਾ ਨਾ ਕਰ। ਠੀਕ ਆ? ਇਹਨਾਂ ਲੋਕਾਂ ਨੂੰ ਗੁੰਡਾਗਰਦੀ ਦੀ ਸ਼ਹਿ ਕੌਣ ਦਿੰਦਾ ਆ? ਇਹਨਾਂ ਲੋਕਾਂ ਨੂੰ ਗੁੰਡਾਗਰਦੀ ਦੀ ਸ਼ਹਿ ਕੌਣ ਦਿੰਦਾ ਆ? ਇਹ ਆਪਾਂ ਵੇਖਣਾ ਪਏਗਾ ਕਿ ਅਸੀਂ ਇੱਕ ਹੱਥ ਚੁੱਕਣ ਡਿਆ। ਇਹਨੂੰ ਸਿਕਿਉਰਿਟੀ ਮਿਲ ਗਈ ਹੈ ਕਿ ਇਹਨੂੰ ਐਸਐਚਓ ਦਾ ਰੁਤਬਾ ਮਿਲ ਗਿਆ ਇਸ ਬੰਦੇ ਨੂੰ। ਇਸ ਬੰਦੇ ਦੀ ਗੁੰਡਾਗਰਦੀ ਵੇਖੋ। ਇਹ ਅੱਜ ਸਾਡੇ ਤੇ ਹੱਥ ਚੁੱਕਣਗੇ ਸ਼ਹਿਰ ਦੇ ਮੋਹਤਬਾਰਾਂ ਤੇ, ਤੇ ਸਾਨੂੰ ਕਹਿਣਗੇ। ਤੈਨੂੰ ਦੱਸਦੇ ਆ, ਇਹਦੀ ਸ਼ਕਲ ਵੇਖੋ ਅੱਜ, ਇਹਨੂੰ ਚੰਗੀ ਤਰ੍ਹਾਂ ਪਛਾਣੋ। ਕਹਿੰਦਾ ਮੈਂ ਨਾਂ ਨਹੀਂ ਦੱਸਣਾ, ਤੂੰ ਰਿਸ਼ਤਾ ਕਰਨਾ ਮੇਰੇ ਨਾਲ। ਹਾਂ, ਇਹ ਗੁੰਡਾਗਰਦੀ ਕੌਣ ਕਰੇਗਾ? ਗੁੰਡਾਗਰਦੀ ਆ ਮੁਲਾਜ਼ਮ ਤੁਸੀਂ ਇਦਾਂ ਦੇ ਰੱਖੇ ਆ?
ਹੱਥ ਪਹਿਲਾਂ ਇਹਨਾਂ ਨੇ ਹੱਥ ਚੁੱਕਿਆ ਮੇਰੇ ਪੱਗ ਤੇ ਹੱਥ ਚੁੱਕਿਆ।
ਹਾਂਜੀ, ਤੇਰੀ ਪੱਗ ਦੇ ਹੱਥ ਚੁੱਕਿਆ? ਤੇਰੀ ਪੱਗ ਲੈ ਗਈ ਹੈ, ਤੇਰੀ ਪੱਗ ਲੈ ਗਈ ਹੈ। ਹਾਂਜੀ ਅਫਸਰੋ, ਇਦਾਂ ਦੇ ਗੁੰਡੇ ਰੱਖੇ ਨੇ ਤੁਸੀਂ? ਨਹੀਂ, ਤੁਸੀਂ ਅਫਸਰੋ ਇਦਾਂ ਦੇ ਗੁੰਡੇ ਰੱਖੇ ਨੇ? ਇਹਨਾਂ ਨੂੰ ਕੀ, ਨਹੀਂ, ਇਹਨਾਂ ਨੂੰ ਕੀ ਅਥਾਰਟੀ ਹੈ ਹੱਥ ਚੁੱਕਣ ਦੀ?
ਮਾੜੇ ਬੰਦਿਆਂ ਨੂੰ ਤੁਸੀਂ ਕੁੱਟ ਦੋਗੇ?
ਇਹਨਾਂ ਨੂੰ ਹੱਥ ਚੁੱਕਣ ਦੀ, ਇਹਨਾਂ ਨੂੰ ਹੱਥ ਚੁੱਕਣ ਦੀ ਅਥਾਰਟੀ ਕਿਹਨੇ ਦਿੱਤੀ?
ਇੱਕ ਮਾੜੇ ਬੰਦੇ ਨੂੰ ਤੁਸੀਂ ਮਾੜੇ ਬੰਦੇ ਨੂੰ ਤੁਸੀਂ ਕੁੱਟ ਦੋਗੇ? ਮਾੜੇ ਬੰਦੇ ਨੂੰ ਤੁਸੀਂ ਕੁੱਟ ਦੋਗੇ ਇਹਨੂੰ?
ਨਹੀਂ, ਇਹਨਾਂ ਨੂੰ ਹੱਥ ਚੁੱਕਣ ਦੀ ਅਥਾਰਟੀ ਕਿਹਨੇ ਦਿੱਤੀ?
ਐਸਐਚਓ ਸਾਹਿਬ ਕਿੱਥੇ ਗਏ ਨੇ?
ਉਹ ਪ੍ਰਧਾਨ ਕੀ, ਤੁਸੀਂ ਸਿਆਣੇ ਬਿਆਣੇ।
ਚੰਗੇ ਸਿਆਣੇ ਬਿਆਣੇ ਮਹਾਰਾਜ, ਛਿੱਤਰ ਮਾਰਨਗੇ ਸਾਨੂੰ ਇਹ ਅੱਜ। ਹੈ, ਅਸੀਂ ਸ਼ਹਿਰ ਦੇ ਵਿੱਚ ਲੋਕਾਂ ਦੇ ਨਾਲ ਸੇਵਾ 'ਚ ਸਾਰਾ ਦਿਨ ਲੱਗਣਗੇ, ਇਹ ਆ ਕੇ ਸਾਡੀਆਂ ਹਵਾਵਾਂ ਕੱਢਣਗੇ ਤੇ ਸਾਨੂੰ ਥੱਪੜ ਮਾਰਨਗੇ ਲੋਕ।
ਉਹ ਕੋਈ ਗਲਤ ਫਹਿਮੀ ਆ, ਕੋਈ ਨਹੀਂ, ਮਸਲਾ ਹੱਲ ਹੋ ਜਾਂਦਾ ਵਾ।
ਹਾਂ, ਇਹਦੀ ਗਲਤਫਹਿਮੀ, ਇਹਨੂੰ ਮੈਂ ਕਿਹਾ।
ਫੇਰ ਅੱਗੋਂ ਗਲ ਪੈ ਗਿਆ, ਨਾਲੇ ਗਾਲ ਕੱਢੀ, ਗਾਲ ਵੀ ਕੱਢੀ ਇਹਦੇ ਨਾਲੇ ਹੱਥੀ ਪੈ ਗਿਆ।
ਹਾਂ, ਇਹ ਆ ਗੁੰਡੇ ਦੀ ਸ਼ਕਲ ਵੇਖੋ, ਹੱਥ ਚੁੱਕੇਗਾ, ਹਵਾ ਕੱਢੇਗਾ। ਅਸੀਂ ਸ਼ਹਿਰ ਦੇ ਵਿੱਚ ਰੋਜ਼ ਸੇਵਾ 'ਚ ਲੱਗੇ ਹੁੰਦੇ ਆ, ਇਹ ਲੋਕ ਗੁੰਡਾਗਰਦੀਆਂ ਕਰਦੇ ਨੇ।
ਓਏ ਆ ਕੋਈ ਨਹੀਂ, ਕੋਈ ਨਹੀਂ।
ਉਹ ਨਹੀਂ ਭਾਜੀ, ਆ ਗਿਆ, ਆ ਗਿਆ।
ਉਹ ਕਹਿ ਰਿਹਾ ਮੈਂ ਪਿੱਛੇ ਕਰ ਲੈਣਾ, ਕੋਈ ਗੱਲ ਨਹੀਂ ਹੈਗੀ। ਸਿਰਫ ਇੰਨੀ ਗੱਲ ਤੋਂ ਕਿ ਤੂੰ ਇੱਥੇ ਸਕੂਟਰ ਲਾਇਆ ਨਾਲੇ ਗੱਲ।
ਉਹ ਚਲੋ ਪਾਪਾ ਜੀ, ਸਾਰੀ ਸ਼ਹਿਰ ਦੀ ਲਾਇਆ ਕੋਈ ਜਗ੍ਹਾ ਥੋੜਾ ਕਿਸੇ ਨੇ ਖਰੀਦ ਲਈ ਹੈ, ਜਗ੍ਹਾ ਥੋੜਾ ਕਿਸੇ ਨੇ ਖਰੀਦੀ ਜਗ੍ਹਾ।
ਉਹ ਛੱਡੋ ਭਾਜੀ, ਤੁਸੀਂ ਗੁੰਡੇ ਪਾਲ ਰੱਖੇ ਨੇ ਇਦਾਂ ਦੇ? ਆ ਗੁੰਡੇ ਪਾਲ ਰੱਖੇ ਆ। ਹੈਂ
ਆ ਜਾਓ ਭਾਜੀ, ਵਾਧੂ ਬੰਦੇ ਚੱਲ ਜਾਓ।
ਭਾਜੀ, ਰਿਪੋਰਟ ਲਿਖੋ ਮੇਰੀ ਤੁਸੀਂ, ਰਿਪੋਰਟ ਲਿਖੋ ਮੇਰੀ ਤੁਸੀਂ।
ਉਹ ਲਿਖਦੇ, ਚਲੋ ਯਾਰ। ਰਿਪੋਰਟ ਵੀ ਪ੍ਰਧਾਨ ਲਿਖਦੇ ਆ, ਖਲੋ ਜਾ, ਹੌਸਲਾ।
ਹਾਂ, ਨਹੀਂ, ਉੱਧਰ ਆ ਜਾ, ਕਤਵਾਲੀ ਆ ਜਾ।
ਸਾਰਾ ਕੁਝ ਹੋ ਜਾਂਦਾ, ਏਡੀ ਕਿਹੜੀ ਗੱਲ ਆ।
ਆ ਜਾ, ਆ ਜਾ।
ਜਾਓ ਯਾਰ।
ਐਕਟਿਵਾ ਲਾਈ ਨਾ ਉੱਥੇ।
ਆਹੋ।
ਐਕਟਿਵਾ ਤੋਂ ਲੜਾਈ ਹੋਈ ਹੈ ਨਾ?
ਹਾਂ।
ਆਹੋ, ਤੇ ਰੋਕ ਥੋੜਾ ਸਕਦਾ ਕੋਈ, ਸੜਕ ਤੇ ਲਾਈ ਆਪਾਂ ਕਿਤੇ ਕੋਈ ਦੁਕਾਨ ਦੇ ਅੰਦਰ ਥੋੜਾ ਵੜ ਕੇ।
ਓਏ ਤੇ ਯਾਰ ਕਹਿੰਦੇ ਮੈਂ ਅੱਗੋਂ ਨਾ ਪੁੱਛਿਆ ਤੇ ਕਹਿੰਦਾ ਅੱਗੋਂ ਨਾ ਕਹਿੰਦਾ ਲੈ ਤੁਸੀਂ ਰਿਸ਼ਤਾ ਕਰਨਾ, ਠੀਕ ਹੈ, ਕਮਾਲ ਆ, ਰਿਸ਼ਤਾ ਕਰਨਾ।
ਇਹ ਤੁਹਾਡਾ ਹੈਗਾ, ਠੀਕ ਹੈ, ਠੀਕ ਹੈ, ਦੁਕਾਨ ਹੈ ਜੋ ਗੁਰਦੁਆਰਾ ਗੱਡੀ ਕਿਸੇ ਨੇ ਲਾਈ ਹੈ, ਕੋਈ ਪਿਆਰ ਨਾਲ ਗੱਲ ਕਰੇਗਾ ਥੋੜਾ ਪੈ ਜਾਊਗਾ।
50 ਗੱਡੀਆਂ ਲੱਗੀਆਂ, ਕਿਸੇ ਦੀ ਹਵਾ ਨੂੰ ਹੱਥ ਨਹੀਂ ਲਾਇਆ।
ਉਹਨੇ ਕਿਹਾ ਤੇਰਾ ਨਾਂ ਕੀ ਹੈ? ਭਾਅ ਨੇ ਪੁੱਛਿਆ ਤੇਰਾ ਨਾਂ ਕੀ ਹੈ?
ਆਹੋ, ਨਾ ਨਹੀਂ ਪੁੱਛਿਆ ਸਿਰਫ।
ਕਹਿੰਦਾ ਤੂੰ ਰਿਸ਼ਤਾ ਦੇਣਾ।
ਮੈਂ ਕਿਹਾ ਯਾਰ ਪਿਆਰ ਨਾਲ, ਮੈਂ ਕਿਹਾ ਲਾਨੇ ਆ, ਕੋਈ ਗੱਲ ਨਹੀਂ ਹੈਗੀ, ਤੂੰ ਹਵਾ ਨਾ ਕੱਢ।
ਕਹਿੰਦਾ ਤੂੰ ਰਿਸ਼ਤਾ ਕਰਨਾ।
ਫਿਰ ਉਹ ਅੱਗੋਂ ਉੱਚਾ ਬੋਲਦਾ।
ਅੱਗੋਂ ਬਲੇਮ ਲਾਉਣ ਡਿਆ, ਮੇਰੀ ਪੱਗ ਨੂੰ ਹੱਥ ਪਾਇਆ। ਇਹਦੀ ਪੱਗ ਵੇਖੋ, ਇਹਦੀ ਪੱਗ ਕਿੱਡੀ ਸਜਰੀ ਪਈ ਏ।
ਉਹ
ਇਹਦੀ
ਇਹੀ ਗੱਲ ਪਿਆਰ ਨਾਲ ਹੁੰਦੀ ਕੋਈ ਤੇ ਆਪਾਂ ਕਹਿੰਦੇ ਨੇ।
ਇੱਕ ਇਹ ਗੁਰੂ ਰਾਮਦਾਸ ਦੇ ਚਰਨਾਂ 'ਚ ਕਰਦੇ ਨੇ ਸੇਵਾ ਤੇ ਇੱਕ ਇਹ ਉਧਰੋਂ ਬਦਮਾਸ਼ੀ ਤੇ ਨਾਲ ਝੂਠ।
ਉਹਨੇ ਕਿਹਾ ਭਾ ਤੇਰਾ ਨਾਂ ਕੀ ਹੈ? ਅੱਗੋਂ ਜਵਾਬ ਦਿੰਦਾ ਤੂੰ ਰਿਸ਼ਤਾ ਦੇਣਾ। ਇਹ ਲਫ਼ਜ਼ ਨਹੀਂ ਕਹਿਣੇ ਚਾਹੀਦੇ ਕਿਸੇ ਨੂੰ, ਇਹ ਲਫ਼ਜ਼ ਨਹੀਂ ਨਾ ਕਹਿਣੇ ਚਾਹੀਦੇ ਕਿਸੇ ਨੂੰ। ਸ਼ਕਲ ਵੀ ਹੁੰਦੀ ਆ, ਸਾਡੀਆਂ ਵੀ ਦੁਕਾਨਾਂ, ਸਾਡੀ ਦੁਕਾਨ ਦੇ ਅੰਦਰ ਗੱਡੀ ਲਾਉਂਦਾ ਸੀ ਉਹਦੇ ਤੇ।
ਲਿਖੋ ਭਾਜੀ, ਮੇਰੀ ਦਰਖਾਸਤ ਲਿਖੋ, ਤੁਸੀਂ ਲਿਖੋ, ਮੇਰੀ ਦਰਖਾਸਤ ਲਿਖੋ, ਦਰਖਾਸਤ ਲਿਖੋ, ਇਹਦੇ ਖਿਲਾਫ ਐਪਲੀਕੇਸ਼ਨ ਲਿਖੋ। ਇਹਨੇ ਹੱਥ ਚੁੱਕਿਆ ਮੇਰੇ ਤੇ, ਉੱਥੇ ਕੈਮਰੇ ਕਢਵਾਓ। ਇਹਦੀ ਮੈਂ ਪੱਗ ਤੇ ਹੱਥ ਪਾਇਆ ਤੇ ਮੈਨੂੰ ਪਾਓ ਅੰਦਰ, ਤੇ ਜੇਕਰ ਇਸ ਬੰਦੇ ਨੇ ਮੇਰੇ ਤੇ ਹੱਥ ਚੁੱਕਿਆ ਤੇ ਇਹਦੇ ਤੇ ਕਾਰਵਾਈ ਜਿਹੜੀ ਬਣਦੀ ਪਾਓ। ਹਾਂਜੀ ਹਾਂਜੀ, ਮੈਂ ਬੈਠਾ ਇੱਥੇ ਭਾਜੀ, ਮੈਂ ਇੱਥੇ ਹੀ ਬੈਠਾ।
ਇਹ ਯਾਰ ਸਾਰੇ ਜਣੇ ਉੱਤੇ ਚੜ ਗਏ, ਮੈਂ ਤਾਂ ਫੋਨ ਆਇਆ ਉਹਨਾਂ ਦਾ, ਸਾਰੇ ਜਣੇ ਉੱਤੇ ਚੜ ਗਏ।
ਹਾਂ।
ਮੈਂ ਤਾਂ ਫੋਨ ਆਇਆ ਉਹਨਾਂ ਦਾ।
ਉਹ ਨਹੀਂ ਭਾਜੀ, ਬਹਿ ਬੂ ਕੇ ਗੱਲ ਨਹੀਂ ਹੋਣੀ, ਐਡਾ ਬਹਿ ਕੇ ਕੋਈ ਗੱਲ ਨਹੀਂ ਹੋਣੀ। ਜਿਹੜੀ ਕਾਰਵਾਈ ਕਰਨੀ ਇਹਦੇ ਤੇ ਕਾਰਵਾਈ ਕਰਾਉਣੀ ਮੈਂ, ਇਸ ਬਦਮਾਸ਼ ਤੇ ਕਾਰਵਾਈ ਕਰਾਉਣੀ।
ਸਿਕਿਉਰਿਟੀ ਕਿਹੜੀ ਹੈਗੀ ਆ, ਪੁੱਛੋ ਇਹਨੂੰ।
ਹਾਂ, ਕਿਹੜੀ ਸਿਕਿਉਰਿਟੀ? ਇਹਨੂੰ ਕਿਤੇ ਨਿਕਲਣ ਦਾ ਦੇਣਾ ਭਾਜੀ, ਕੋਈ ਬਹਿ ਬੂ ਕੇ ਗੱਲ ਨਹੀਂ ਹੋਣੀ। ਐਦਾਂ ਸ਼ਹਿਰ 'ਚ ਸਾਨੂੰ ਹੱਥ ਪੈਣੇ ਸ਼ੁਰੂ ਹੋ ਗਏ ਤੇ ਅਸੀਂ ਰਹਿ ਗਏ ਆਪਣੇ ਘਰਾਂ ਦੇ ਵਿੱਚ ਹੀ, ਤੇ ਇਹੋ ਜਿਹੇ ਬਦਮਾਸ਼ ਅਸੀਂ ਅੱਗੇ ਵਧਣ ਦਿਆਂਗੇ ਜਿਨ੍ਹਾਂ ਨੂੰ ਨੱਥ ਨਹੀਂ ਪਾਈ ਇਹਨਾਂ ਦੇ ਅਫਸਰਾਂ ਨੇ ਤੇ ਇਹਨਾਂ ਨੇ। ਵੇਖਦਾ ਮੈਂ ਕਿਹੜਾ ਐਡਾ ਬਦਮਾਸ਼ ਹੈ।
ਫੜ ਵਿਸ਼ਵਾ, ਇਹਨੂੰ ਫੜ। ਅਸੀਂ ਸਾਰਾ ਦਿਨ ਲੋਕਾਂ ਦੀ ਸੇਵਾ 'ਚ ਰਹਿੰਦੇ, ਸਾਡੀਆਂ ਦਾੜ੍ਹੀਆਂ ਨੂੰ ਤੇ ਸਾਡੇ ਗਰੇਬਾਨਾਂ ਨੂੰ ਹੱਥ ਪਾਉਣ।
ਤੇਰੇ ਆਟੋ ਚੋਂ ਲੰਘਣ ਲੱਗੇ?
ਇਹ ਹੁਣ ਦੀ ਗੱਲ
ਉਹ ਆਟੋ ਚੋਂ ਲੰਘਣ ਲੱਗੇ ਨਾ?
ਆਟੋ ਦੇ ਵਿੱਚੋਂ ਲੰਘਣ ਲੱਗੇ।
ਫਿਰ ਲੰਘਣ ਦਾ ਕਿੱਡੀ ਵੱਡੀ ਗੱਲ ਹੁੰਦੀ ਆ, ਥੋੜ੍ਹੀ ਜਿਹੀ।
ਅੱਗੋਂ ਆਂਹਦਾ, ਮੈਂ ਕਿਹਾ ਨਾਮ ਦੱਸੀਂ, ਕਹਿੰਦਾ ਤੂੰ ਰਿਸ਼ਤਾ ਦੇਣਾ ਮੈਨੂੰ ਆਪਣਾ?
ਤੇ ਫਿਰ ਗਲਤੀ ਆ ਇੱਥੇ।
ਹਾਂ, ਆਂਹਦਾ ਰਿਸ਼ਤਾ ਦੇਣਾ ਤੂੰ ਮੈਨੂੰ ਆਪਣਾ।
ਹਾਂ ਚੱਡਾ।
ਉਹ ਬਸ ਕਰੋ ਹੁਣ ਡਾਕਟਰ ਸਾਹਿਬ।
ਫੋਨ ਕਰਨ
ਸਰ, ਬਲੇਮ ਲਾਈ ਜਾਂਦੇ, ਅਸੀਂ ਬਲੇਮ ਲਾਈ ਜਾਂਦੇ।
ਮੈਂ ਤੇਰੇ ਮੂੰਹ ਸੁਣਿਆ, ਮੇਰੇ ਸਾਹਮਣੇ।
ਹਾਂ, ਉਹ ਮੈਂ ਗੱਲ ਕਹੀ ਆ ਅੱਗੇ।
ਸਾਹਮਣੇ ਕਹੀ ਨਾ, ਅਫਸਰਾਂ ਦੇ ਸਾਹਮਣੇ ਕਹੀ ਆ ਗੱਲ।
ਮੈਂ ਗੱਲ ਕਹਿੰਦਾ।
ਬਾਬਾ ਜੀ, ਇੱਕ ਮਿੰਟ, ਇਹ ਗੱਲ ਸਹੀ ਆ?
ਤੇ ਨਹੀਂ, ਲਾਈਵ ਤੇ ਜੋ ਮਰਜ਼ੀ ਕਹੀ ਜਾਣ, ਐਵੇਂ ਝੂਠ ਮਾਰੀ ਜਾਣਗੇ ਸਾਰੀਆਂ ਗੱਲਾਂ।
ਗੁਰੂ ਰਾਮਦਾਸ ਦੇ ਦਰ ਤੇ ਬੈਠਾ, ਮਾਰ ਵੱਜਣੀ ਬੜੀ ਤਗੜੀ।
ਕਾਮਰੇ
ਬੜੀ ਤਗੜੀ ਮਾਰ ਵੱਜਣੀ ਸੋਹਣਿਆ।
ਅਫਸਰਾਂ ਦੇ ਸਾਹਮਣੇ ਇਹੋ ਜਿਹੀ ਗੱਲ ਕਰਦਾ, ਪਿੱਠ ਪਿੱਛੇ ਕੀ ਕਰਦਾ ਹੋਏਗਾ?
ਤੇਰੀ ਪੱਗ ਨੂੰ ਵੀ ਹੱਥ ਪਾਇਆ, ਤੈਨੂੰ ਗਾਲਾਂ ਵੀ ਕੱਢੀਆਂ, ਤੇਰੇ ਤੇ ਹੱਥ ਵੀ ਚੁੱਕਿਆ, ਸਾਰਾ ਤੇਰੇ ਨਾਲ ਹੋਇਆ, ਤੂੰ ਤੇ ਸਾਬਤ ਖੜਿਆ।
ਮੈਂ ਤੁਹਾਨੂੰ ਕਹਿਣਾ, ਜਿਹੜਾ ਕਰੂ ਉਹੀ ਭੁਗਤੂ।
ਹਾਂ, ਲੱਗ ਗਿਆ ਨਾ ਪਤਾ, ਇਹ ਗੱਲਾਂ 'ਚ ਨਹੀਂ ਹੋ, ਇਹ ਗੱਲਾਂ 'ਚ ਨਹੀਂ ਹੋ, ਰੀਅਲ 'ਚ ਨਹੀਂ ਹੋ।
ਯਾਰ, ਆਪਣੀ ਗੱਲ ਡਿਊਟੀ ਹੈ ਨਾ।
ਤੈਨੂੰ ਹਵਾ ਕੱਢਣ ਦੀ ਅਥਾਰਟੀ ਕਿਹਨੇ ਦਿੱਤੀ?
ਤੁਹਾਨੂੰ ਮੈਂ ਪਹਿਲਾਂ ਪਿਆਰ
ਨਹੀਂ, ਇਹਨੂੰ ਹਵਾ ਕੱਢਣ ਦੀ ਮੇਰੇ ਸਾਹਮਣੇ
ਯਾਰ,
ਇਹਨੂੰ ਹਵਾ ਕੱਢਣ ਦੀ ਅਥਾਰਟੀ ਕਿਹਨੇ ਦਿੱਤੀ? ਹਵਾ ਕਿਹਨੇ ਕੱਢ ਸਕਦਾ?
ਆਪਾਂ ਹੋਟਲ ਮੁੱਲ ਲਿਆ, ਆਪਾਂ ਦੁਕਾਨ ਮੁੱਲ ਲਈ।
ਮਨਾ ਕਰਨ ਦੇ ਬਾਵਜੂਦ ਹਵਾ ਕੱਢ।
ਭਾਜੀ, ਹਵਾ ਮੇਰੇ ਸਾਹਮਣੇ ਕੱਢੀ ਜਾਂਦੀ ਹੈ।
ਇਹਨੂੰ ਮੈਂ ਸਮਝਾਇਆ, ਮੈਂ ਕਿਹਾ ਔਖਾ ਨਾ ਬੋਲ, ਨਹੀਂ ਚੰਗਾ ਲੱਗਦਾ, ਤੂੰ ਵਾਧੂ ਨਾ ਬੋਲ। ਨਹੀਂ ਮੁੜਿਆ, ਨਹੀਂ ਮੁੜਿਆ।
ਸਾਈਡ ਤੇ ਕਰਾਉਣ ਨਾ ਕਰਾਉਣ।
ਗਰਮੀ ਜਵਾਨੀ ਦੀ ਗਰਮੀ ਨਾ ਕਰ, ਕਿੰਨੀ ਕੁ ਤੂੰ ਗਰਮੀ ਕਰ ਰਿਹਾ?
ਸਾਡੇ ਸੀਨੀਅਰ ਮੁੜ ਕੇ ਬੋਲਦੇ
ਤੇਰੇ ਸੀਨੀਅਰ, ਤੁਹਾਡੇ ਸੀਨੀਅਰ ਕਿਆ ਕਹਿਣਗੇ? ਬਦਮਾਸ਼ੀ ਕਰਦੇ ਹੋ? ਕਿਆ ਸੀਨੀਅਰ ਕਹਿਣਗੇ? ਹਵਾ ਕੱਢਦੇ ਹੋ? ਸੀਨੀਅਰ ਤੁਹਾਡੇ ਕੀ ਕਹਿਣਗੇ? ਇਹਨਾਂ ਦੇ ਗਿਰੇਬਾਨਾਂ ਨੂੰ ਹੱਥ ਅੱਗੇ ਫੜ ਕੇ ਚਪੇੜ ਮਾਰਦੇ ਹੋ?
ਜਿੰਨੇ ਮਰਜ਼ੀ ਗੱਲ ਕਰ ਲਓ ਯਾਰ।
ਇਹ ਮੂੰਹ ਕਿੱਦਾਂ ਦੇ ਸੀਨੀਅਰ ਨੇ ਲਿਆਓ, ਕਿਹੜੇ ਸੀਨੀਅਰ ਨਾਲ ਗੱਲ ਕਰਦਾ?
ਉਹ ਲੜਨ ਵਾਲਾ ਹੈਗਾ, ਉਹਦੇ ਗੱਲ ਪਿਆ, ਲੜਨ ਵਾਲਾ ਹੈਗਾ।
ਭਾਜੀ, ਮੈਂ ਤੇ ਸਗੋਂ ਇਹਦੀ
ਉਹਨੇ ਰੋਕਿਆ, ਉਹ ਕਹਿੰਦਾ ਇਹਨੇ ਬਾਂਹ ਫੜੀ, ਉਹ ਆ
ਤੁਸੀਂ ਇਨਸਾਫ ਕਰ ਲਓ, ਜੇ ਇਹ ਲੜਨ ਵਾਲਾ ਹੈਗਾ ਤਾਂ ਤੁਸੀਂ ਇਨਸਾਫ ਕਰ ਲਿਓ।
ਉਹ ਸਿਆਣਾ
ਉਹ ਪਰੇ ਕਰ ਲੈਣਾ।
ਸਾਡੀ ਤੇ ਲੜਾਈ ਕੋਈ ਨਹੀਂ।
ਉਹ ਸਿਆਣੇ ਆ ਸਿਆਣੇ ਬਿਆਣੇ ਇੱਧਰ ਦੇਖੋ।
ਅਸੀਂ ਤੇ ਭਰਾ ਦੇ ਪਿੱਛੇ ਆਏ ਆ।
ਆ ਮੇਰੇ ਸਿਆਣੇ ਬਿਆਣੇ ਰੋਕਣ ਡਏ ਨੇ, ਨਾ ਕਰ ਯਾਰ, ਹਵਾ ਨਾ ਕੱਢ, ਨਾ ਕਰ, ਹਵਾ ਨਾ ਕੱਢ।
ਮਨਾ ਕੀਤਾ ਕਿ ਨਾ ਕੱਢ, ਅਸੀਂ ਪਰੇ ਕਰ ਲੈਣਾ। ਫਿਰ ਧੱਕਾ ਦੇਣਾ।
ਓਏ, ਬੰਦੇ ਨੇ ਕਿਸੇ ਦੀ ਸੁਣੀ ਨਹੀਂ, ਸਾਰੇ ਸਿਆਣੇ ਬਿਆਣੇ ਕਹਿੰਦੇ ਨੇ ਹਵਾ ਨਾ ਕੱਢ।
ਮੁੜ ਕੇ ਉੱਪਰੋਂ ਧੱਕਾ ਦੇ ਦਿੱਤਾ।
ਉਹ ਬਹਿ ਜਾਓ ਯਾਰ, ਜੇ ਗੱਲ ਕਰਨੀ ਹੈ ਕੋਈ, ਬਹਿ ਜਾਓ।
ਲਿਖੋ ਭਾਜੀ, ਕੰਪਲੇਨ ਲਿਖੋ। ਕੰਪਲੇਨ ਲਿਖੋ। ਅਸੀਂ ਥਾਣੇ ਪਹੁੰਚ ਗਏ ਹਾਂ ਜੀ, ਤੇ ਆ ਇਹਦੇ ਗੁੰਡੇ ਦੇ ਖਿਲਾਫ ਜਿਹੜੀ ਵੀ ਆਪਣੀ ਬਣਦੀ ਕਾਰਵਾਈ ਹੈ, ਉਹ ਅਸੀਂ ਕਰਾਂਗੇ, ਤੇ ਪੁਲਿਸ ਨਾਲ ਸਾਡਾ ਜੋ ਵੀ ਬਿਆਨ ਹੈ ਉਹ ਲਿਖਦੀ ਪਈ ਹੈ। ਆ ਗੁੰਡੇ ਦੇ ਖਿਲਾਫ ਜਿਹੜੀ ਹੈ ਨਾ, ਅਸੀਂ ਜਿਹੜੀ ਬਦਮਾਸ਼ੀ ਇਹਦੀ ਹੈ, ਉਹਦੇ ਖਿਲਾਫ ਅਸੀਂ ਆਪਣੀ ਦੇਣ ਆਏ ਹਾਂ ਕੰਪਲੇਨ, ਤੇ ਨਾਲ ਸਾਰੇ ਇੱਥੇ ਖੜੇ ਹਾਂ ਆਪਾਂ।